Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਬਠਿੰਡਾ ਤੋਂ ਵੱਡੀ ਖਬਰ ਹੈ, ਬਠਿੰਡਾ ਦੇ ਵਿੱਚ ਵੱਡੀ ਘਟਨਾ ਵਾਪਰ ਗਈ ਹੈ। ਦੱਸ ਦਈਏ ਕਿ ਬੈਗ ਦੇ ਵਿੱਚੋਂ ਲਾਸ਼ ਮਿਲੀ ਹੈ, ਤਾਂ ਇੱਕ ਅਟੈਚੀ ਦੇ ਵਿੱਚੋਂ ਲਾਸ਼ ਮਿਲੀ ਹੈ। ਇਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਲਾਸ਼ ਦੀ ਹਾਲੇ ਤੱਕ ਪਛਾਣ ਨਹੀਂ ਹੋ ਸਕੀ ਹੈ, ਪਰ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਔਰ ਦੇਖਿਆ ਜਾ ਰਿਹਾ ਹੈ ਕਿ ਆਖਰਕਾਰ ਇਹ ਲਾਸ਼ ਆਈ ਕਿੱਥੋਂ ਹੈ, ਕਿਉਂਕਿ ਅਟੈਚੀ ਦੇ ਵਿੱਚੋਂ ਇਹ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਵਰਗਾ ਮਾਹੌਲ ਬਣ ਗਿਆ। ਪੁਲਿਸ ਨੂੰ ਇਸ ਦੀ ਜਿਹੜੀ ਇਤਲਾਹ ਹੈ ਉਹ ਦਿੱਤੀ ਜਾਂਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਬਠਿੰਡਾ ਮਲੋਟ ਰੋਡ ਤੋਂ ਸਾਹਮਣੇ ਆਈਆਂ ਨੇ। ਬਠਿੰਡਾ ਮਲੋਟ ਰੋਡ ਤੇ ਅਟੈਚੀ ਦੇ ਵਿੱਚੋਂ ਲਾਸ਼ ਮਿਲੀ ਹੈ। ਮੁੱਢਲੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਸ ਬੈਗ ਦੇ ਵਿੱਚ ਕੁੜੀ ਦੀ ਲਾਸ਼ ਹੈ, ਤਾਂ ਕੁੜੀ ਦੀ ਲਾਸ਼ ਦਾ ਜਿਹੜਾ ਖਦਸ਼ਾ ਹੈ ਉਹ ਜਤਾਇਆ ਜਾ ਰਿਹਾ ਹੈ। ਫਿਲਹਾਲ ਪਛਾਣ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਹਾਲੇ ਤੱਕ ਜਿਹੜੀ ਹੈ ਲਾਸ਼ ਦੀ ਪਛਾਣ ਨਹੀਂ ਹੋ ਸਕੀ। ਤਾਂ ਲਾਸ਼ ਦੇ ਦੋਵੇਂ ਹੱਥ ਪੈਰ ਬੰਨੇ ਮਿਲੇ, ਇਹ ਪੁਲਿਸ ਦਾ ਬਿਆਨ ਹੈ। ਔਰ ਇਹ ਜੋ ਲਾਸ਼ ਮਿਲੀ ਹੈ, ਹਾਲਾਂਕਿ ਸਾੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਵੀ ਮੁਲਜ਼ਮ ਵੱਲੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਪਰ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਆਖਰਕਾਰ ਅਟੈਚੀ ਦੇ ਵਿੱਚੋਂ ਲਾਸ਼ ਆਈ ਕਿੱਥੋਂ। ਪਹਿਲਾਂ ਇਹ ਕਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਇਹ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਤਮਾਮ ਜਿਹੜੇ ਸਵਾਲ ਨੇ ਉਹ ਖੜੇ ਹੋ ਰਹੇ ਨੇ, ਪਰ ਹੁਣ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਹੈ, ਵੱਖ-ਵੱਖ ਪਹਿਲੂਆਂ ਤੋਂ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਵੱਖ-ਵੱਖ ਥਾਵਾਂ ਤੇ ਲੱਗੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਨੇ ਔਰ ਦੇਖਿਆ ਜਾ ਰਿਹਾ ਹੈ ਕਿ ਇਸ ਥਾਂ ਤੇ ਅਟੈਚੀ ਕੌਣ ਛੱਡ ਗਿਆ ਜਿਸ ਦੇ ਵਿੱਚੋਂ ਲਾਸ਼ ਮਿਲੀ ਹੈ। ਇਸ ਅਟੈਚੀ ਦੇ ਵਿੱਚੋਂ ਜਦੋਂ ਲਾਸ਼ ਮਿਲੀ ਤਾਂ ਇਲਾਕੇ ਦੇ ਵਿੱਚ ਦਹਿਸ਼ਤ ਫੈਲੀ, ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ। ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਹੈ, ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਔਰ ਦੇਖਿਆ ਜਾ ਰਿਹਾ ਹੈ ਕਿ ਇਹ ਲਾਸ਼ ਕਿਸ ਦੀ ਹੈ, ਕਿਉਂਕਿ ਪਛਾਣ ਹਾਲੇ ਤੱਕ ਨਹੀਂ ਹੋ ਸਕੀ, ਪਰ ਇਹ ਦੇਖਿਆ ਜਾ ਰਿਹਾ ਹੈ, ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਲਾਸ਼ ਜਿਹੜੀ ਹੈ ਉਹ ਕੁੜੀ ਦੀ ਹੈ। ਫਿਲਹਾਲ ਕਈ ਤਰ੍ਹਾਂ ਦੇ ਜਿੱਥੇ ਸਵਾਲ ਨੇ ਉਹ ਖੜੇ ਹੋ ਰਹੇ ਨੇ, ਪਰ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਬਠਿੰਡਾ ਤੋਂ ਸਾਂਝੀਆਂ ਕਰ ਰਹੇ ਹਾਂ। ਬਠਿੰਡਾ ਮਲੋਟ ਰੋਡ ਤੇ ਅਟੈਚੀ ਦੇ ਵਿੱਚੋਂ ਲਾਸ਼ ਮਿਲੀ ਹੈ, ਹੱਥ ਪੈਰ ਜਿਹੜੇ ਨੇ ਉਹ ਲਾਸ਼ ਦੇ ਬੰਨੇ ਮਿਲੇ। ਮੁਲਜ਼ਮ ਨੇ ਲਾਸ਼ ਨੂੰ ਜਿਹੜਾ ਹੈ ਸਾੜਨ ਦੀ ਕੋਸ਼ਿਸ਼ ਵੀ ਕੀਤੀ। ਤਾਂ ਇਸ ਘਟਨਾ ਤੋਂ ਬਾਅਦ ਜੋ ਬਠਿੰਡਾ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਹੈ, ਫੋਰੈਂਸਿਕ ਟੀਮ ਪਹੁੰਚੀ ਹੈ, ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਮਲੋਟ ਰੋਡ ਬਹਿਮਨ ਦੀਵਾਨਾ ਪਿੰਡ ਨਜ਼ਦੀਕ ਤੇ ਮਲੋਟ ਰੋਡ ਚੱਲਦਾ ਗਾ, ਉਹਦੇ ਇੱਕ ਉਹਦੇ ਕੋਲ ਇੱਕ ਡੈੱਡ ਬੋਡੀ ਪਈ ਆ ਮੇਨ ਮਲੋਟ ਰੋਡ ਤੇ। ਜਦ ਮੌਕੇ ਤੇ ਆ ਕੇ ਦੇਖਿਆ, ਅਟੈਚੀ ਦੇ ਵਿੱਚ ਬੰਬ ਸੀਗੀ। ਐਸਐਸਪੀ ਮੈਡਮ, ਸਾਰੀ ਪੁਲਿਸ ਫੋਰਸ ਇੱਥੇ ਮੌਕੇ ਤੇ ਪਹੁੰਚੀ ਹੋਈ ਆ। ਫੋਰੈਂਸਿਕ ਟੀਮ ਵੀ ਆ ਗਈ ਮੌਕੇ ਤੇ। ਉਹਨੂੰ ਜਦ ਖੋਲ੍ਹ ਕੇ ਦੇਖਿਆ, ਇਹ ਲੜਕੀ ਡੈੱਡ ਬੋਡੀ ਲੱਗਦੀ ਆ। ਬਾਕੀ ਇਹ ਜਾਂਚ ਦਾ ਵਿਸ਼ਾ ਪੁਲਿਸ, ਕਿਵੇਂ ਕਾਫੀ ਸੜੀ ਹੋਈ ਹੈ ਡੈੱਡ ਬੋਡੀ ਦੀ।
ਸਾਨੂੰ ਅੱਜ ਡੀਸੀਆਰ ਤੋਂ ਇਤਲਾਹ ਮਿਲੀ ਸੀਗੀ ਜੀ ਵੀ ਇੱਥੇ ਡੈੱਡ ਬੋਡੀ ਜਿਹੜੀ ਹੈ ਬਹਿਮਣ ਦੀਵਾਨੇ ਆਊਟਲੈਟਸ ਤੋਂ ਅਗਲੇ ਪਾਸੇ ਇੱਕ ਅਟੈਚੀ ਦੇ ਵਿੱਚ ਇੱਕ ਲੜਕੀ ਦੀ ਕੋਈ ਬੋਡੀ ਪਈ ਜਾਪਦੀ ਹੈ। ਜਦੋਂ ਅਸੀਂ ਆ ਕੇ ਚੈੱਕ ਕੀਤਾ ਤਾਂ ਉਹਦੇ ਲੜਕੀ ਦੀ ਇੱਕ ਡੈੱਡ ਬੋਡੀ ਸੀਗੀ ਉਹਦੇ ਵਿੱਚ, ਜਿਹਨੂੰ ਮਾਰ ਕੇ ਜਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਜਾਪਦੀ ਹੈ। ਤੇ ਅਸੀਂ ਫੋਰੈਂਸਿਕ ਟੀਮ ਨੂੰ, ਡੌਗ ਸਕੁਐਡ ਨੂੰ, ਫਿੰਗਰਪ੍ਰਿੰਟਸ ਨੂੰ, ਸਾਰਿਆਂ ਨੂੰ ਇੱਥੇ ਬੁਲਾ ਲਿਆ। ਅਸੀਂ ਇੱਥੇ ਜਾਂਚ ਕਰ ਰਹੇ ਹਾਂ ਜੀ। ਇਹ ਲੜਕੀ ਹੈ, ਤਕਰੀਬਨ ਉਮਰ ਅਪਰੋਕਸੀਮੇਟਲੀ ਵੀਹ ਸਾਲ ਲੱਗਦੀ ਹੈ ਇਹਦੀ, ਤੇ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ ਵੀ ਕੀ ਮਾਮਲਾ ਹੈਗਾ, ਕਿਵੇਂ ਹੋਇਆ।
ਕੋਈ ਨਿਸ਼ਾਨ ਨਿਸ਼ੂਨ ਕੋਈ ਇਸ ਤਰ੍ਹਾਂ ਦੇ ਮਿਲੇ ਜੀ?
ਇਹਦੇ ਨਿਸ਼ਾਨ, ਇੱਕ ਤਾਂ ਇਹਦੇ ਇੱਥੇ ਟੈਟੂ ਬਣਿਆ ਹੋਇਆ ਜੀ, ਮਤਲਬ ਗਲੇ ਤੋਂ ਥੋੜਾ ਨੀਚੇ, ਜਿਹਦੇ ਕਾਕੂ ਲਿਖਿਆ ਹੋਇਆ ਹੈ। ਕਾਕੂ ਲਿਖਿਆ ਤੇ ਨਾਲ ਉਹਦੇ ਇੱਕ ਹਾਰਟ ਦਾ ਨਿਸ਼ਾਨ ਜਿਹਾ ਛੋਟਾ ਜਿਹਾ ਬਣਿਆ ਹੋਇਆ। ਉਹ ਉਹ- ਉਹ ਇੱਕ ਟੈਟੂ ਹੈਗਾ ਬਸ, ਹੋਰ ਕੋਈ ਇਹਦੇ ਕੋਲ ਕਾਗਜ਼ ਪੱਤਰ ਕੁਝ ਨਹੀਂ ਹੈਗਾ ਜੀ।
ਹਾਂਜੀ, ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ।